ਭਗਵਾਨ ਵਿਸ਼ਵਕਰਮਾ ਜੀ ਦੇ ਅ, ਵਿਸ਼ਵਕਰਮਾ ਦਿਵਸ ਦੇ ਉੱਪਰ ਸਾਰੀਆਂ ਸੰਗਤਾਂ ਨੂੰ, ਖਾਸ ਕਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਡੇ ਇੰਡਸਟਰੀ ਵਾਲੇ ਭਰਾ, ਜਿਹੜੇ ਇੱਥੇ ਕੰਮ ਕਰਨ ਵਾਲੇ ਮਜ਼ਦੂਰ ਨੇ, ਵਪਾਰੀ ਨੇ, ਮਾਲਕ ਨੇ, ਸਾਰਿਆਂ ਨੂੰ ਇਸ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਪੇਸ਼ ਕਰਦੇ ਹਾਂ, ਕਿਉਂਕਿ ਮੰਡੀ ਗੋਬਿੰਦਗੜ੍ਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਸਾਈ ਨਗਰੀ, ਉਹਨਾਂ ਦੇ ਵਰ ਦੇ ਨਾਲ ਉਹਨਾਂ ਨੇ ਵਰ ਦਿੱਤਾ ਸੀ ਵੀ ਇਸ ਨਗਰੀ ਦਾ ਲੋਹਾ ਸੋਨੇ ਦੇ ਭਾਅ ਵਿਕੂਗਾ। ਸੋ ਚਾਲੀ ਦਿਨ ਛੇਵੇਂ ਪਾਤਸ਼ਾਹ ਇਸ ਸਥਾਨ ਤੇ ਇੱਥੇ ਮੰਡੀ ਗੋਬਿੰਦਗੜ੍ਹ ਰਹੇ ਨੇ। ਸੋ ਉਹਨਾਂ ਦੀ ਵਸਾਈ ਹੋਈ ਨਗਰੀ ਆ ਇਹ, ਉਹਨਾਂ ਦਾ ਵਰ ਹੋਇਆ, ਉਹਨਾਂ ਦੇ ਆਸ਼ੀਰਵਾਦ ਮਿਲਿਆ ਤੇ ਅੱਜ ਮੰਡੀ ਗੋਬਿੰਦਗੜ੍ਹ ਦਾ ਨਾਮ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅ, ਬੜੀ ਕਾਮਯਾਬੀ ਨਾਲ, ਬੜੀ ਤਰੱਕੀ ਵਾਲੇ ਪਾਸੇ ਲਿਆ ਜਾਂਦਾ। ਸੋ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਹੈ ਤੇ ਮੈਂ ਪਰਮਾਤਮਾ ਚਰਨਾਂ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਡੇ ਸਾਰੇ ਮੰਡੀ ਗੋਬਿੰਦਗੜ੍ਹ ਦੇ, ਪੂਰੀ ਇਕੱਲਾ ਲੁਧਿਆਣਾ ਨਹੀਂ, ਦੇਸ਼ਾਂ ਵਿਦੇਸ਼ਾਂ ਜਿੱਥੇ ਸਾਡੇ ਕਾਮੇ ਭਰਾ ਨੇ, ਜਿੱਥੇ ਇੰਡਸਟਰੀ ਦੇ ਮਾਲਕ ਨੇ, ਜੋ ਵਪਾਰੀ ਨੇ, ਸਭ ਦੀਆਂ ਮਨੋਕਾਮਨਾ ਪੂਰੀ ਹੋਣ, ਸਾਰੇ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਕਰਨ। ਸੋ ਮੈਂ ਇਸ ਦਿਨ ਦੇ ਉੱਪਰ ਆਪਣੇ ਵੱਲੋਂ, ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਸਾਰਿਆਂ ਨੂੰ ਵਧਾਈ ਪੇਸ਼ ਕਰਦਾ ਤੇ ਪਰਮਾਤਮਾ ਚਰਨਾਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਓ, ਆਪਸੀ ਪਿਆਰ ਭਾਈਚਾਰਕ ਸਾਂਝ ਬਣੀ ਰਹੇ ਸਾਰਿਆਂ ਦਾ। ਸਾਡੇ ਬਾਹਰੋਂ ਮੇਰੇ ਪ- ਦੋਸਤ ਆਏ ਨੇ, ਸਾਡੇ ਇਸ ਮੰਡੀ ਗੋਬਿੰਦਗੜ੍ਹ ਤੋਂ ਬਹੁਤ ਵੱਡੀ ਗਿਣਤੀ ਠੇਕੇਦਾਰ ਸਾਹਿਬਾਨ, ਵੱਖ-ਵੱਖ ਇੰਡਸਟਰੀਆਂ ਦੇ ਮਾਲਕ ਆਏ ਹੋਏ ਨੇ, ਸਾਡੇ ਮਜ਼ਦੂਰ ਭਰਾ ਬਹੁਤ ਵੱਡੀ ਗਿਣਤੀ 'ਚ ਆਏ ਨੇ। ਇਹ ਜਿਹੜੀ ਇੰਡਸਟਰੀ ਆ ਸਾਡੇ ਬਹੁਤ ਸਤਿਕਾਰਯੋਗ ਬਾਬ- ਮ- ਬਲਬੀਰ ਸਿੰਘ ਜੀ ਫੋਰਮੈਨ ਸਾਹਿਬ ਦੀ ਆ, ਉਹਨਾਂ ਸਾਰਿਆਂ ਦੇ ਸ਼ਹਿਰ ਦੇ ਪਤਵੰਤੇ ਸੱਜਣ ਪਹੁੰਚੇ ਹੋਏ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।